ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਵੀਡੀਓ ਦੇ ਵਿੱਚ ਤੁਸੀਂ ਇੱਕ ਮੰਗਣ ਵਾਲੇ ਬਾਬੇ ਨੂੰ ਵੇਖ ਸਕਦੇ ਹੋ। ਜਦੋਂ ਉਸ ਬਾਬੇ ਨੂੰ ਮੰਗਣ ਵਾਲੇ ਨੂੰ ਰੋਕ ਕੇ ਪੁੱਛਿਆ ਗਿਆ ਕਿ ਤੁਸੀਂ ਇੱਕ ਮਹੀਨੇ ਦਾ ਕਿੰਨਾ ਕਮਾ ਲੈਂਦੇ ਹੋ, ਤੇ ਉਸ ਬਾਬੇ ਦਾ ਜਵਾਬ ਸੁਣ ਕੇ ਨਾ ਤੁਸੀਂ ਵੀ ਹੈਰਾਨ ਹੋ ਜਾਵੋਗੇ। ਅਤੇ ਉਸ ਬਾਬੇ ਦਾ ਕਹਿਣਾ ਕਿ ਇੱਕ ਮਹੀਨੇ ਦੇ ਵਿੱਚ ਮੈਂ ਤੀਹ ਪੈਂਤੀ ਹਜ਼ਾਰ ਰੁਪਏ ਕਮਾ ਲੈਂਦਾ ਤੇ ਸਰਕਾਰੀ ਮੁਲਾਜ਼ਮਾਂ ਨੂੰ ਵੀ ਪਿੱਛੇ ਛੱਡ ਦਿੰਦੇ ਹਾਂ ਅਸੀਂ। ਅੱਗੇ ਤੁਸੀਂ ਪੂਰੀ ਵੀਡੀਓ ਦੇਖੋ। ਵੀਡੀਓ ਨੂੰ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ।
ਮੰਗਣ ਵਾਲਾ ਬਿਜ਼ਨਸ ਕਿਹੜਾ ਵਾ?
ਸਭ ਤੋਂ ਨਾਈਸ ਬਿਜ਼ਨਸ ਹੈ ਸਾਡਾ।
ਪੂਰਾ ਘੈਂਟ ਆ। ਕਿੰਨੇ ਪੈਸੇ ਬਣ ਜਾਂਦੇ ਆ?
ਰੋਜ਼ ਦਾ ਪੱਚੀ ਸੌ ਤਿੰਨ ਹਜ਼ਾਰ ਬਣ ਜਾਂਦਾ ਜੀ ਘੱਟੋ ਘੱਟ।
ਹਾਂ, ਬਹੁਤ ਆ ਫਿਰ ਤਾਂ, ਸਰਕਾਰੀ ਨੌਕਰੀ ਤੋਂ ਟੱਪ ਗਿਆ।
ਹਾਂਜੀ ਹਾਂਜੀ, ਜਾਨੇ ਸਰਕਾਰੀ ਲਵਾਰਾ ਸੀ, ਪੰਜਾਬ ਪੁਲਿਸ ਲੱਗਿਆ ਨਹੀਂ ਮੈਂ।
ਉਹ- ਲੱਗਿਆ ਨਹੀਂ?
ਕਿਹੜਾ ਨੌਕਰੀ ਕਰੇ ਨਖਰਾ ਭੈਣ ਚੋ, ਕਿਹੜਾ ਸਵੇ ਉਹਨੂੰ।
ਐ ਨਜ਼ਾਰਾ ਹੈ ਨਾ।
ਵਧੀਆ ਕੰਮ ਮਿਲ ਕੇ ਨਾਲੇ ਸਹੇਲੀਆਂ ਦੇਖ ਲਈਆਂ।
ਓਕੇ ਬਾਈ, ਲਵ you.
ਅਤੇ ਦੋਸਤੋ, ਇਹ ਤਾਂ ਤੁਸੀਂ ਸੁਣ ਹੀ ਲਿਆ ਕਿ ਬਾਬੇ ਨੇ ਕੀ ਕਿਹਾ ਕਿ ਇੱਕ ਮਹੀਨੇ ਦੇ ਵਿੱਚ ਬਾਬਾ ਕਿੰਨੇ ਪੈਸੇ ਕਮਾਉਂਦਾ ਹੈ ਅਤੇ ਕਹਿੰਦਾ ਵਾ ਪੜ੍ਹਿਆ ਲਿਖਿਆ ਸੀ, ਪੁਲਿਸ 'ਚ ਵੀ ਭਰਤੀ ਹੋ ਸਕਦਾ ਸੀ, ਪਰ ਕਿਹੜਾ ਸਰਕਾਰੀ ਨੌਕਰੀ ਕਰੇ, ਇਹ ਸਭ ਤੋਂ ਚੰਗਾ ਬਿਜ਼ਨਸ ਹੈ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਕਮੈਂਟ ਸੈਕਸ਼ਨ ਦੇ ਵਿੱਚ ਦੋ ਸ਼ਬਦ ਜ਼ਰੂਰ ਲਿਖ ਕੇ ਜਾਇਓ ਜੀ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਮਿਲਦੇ ਆ ਕੋਈ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਰੱਬ ਰਾਖਾ।